ਤੇ ਰਾਜਪਾਲ ਨੂੰ ਪੰਜਾਬ ਭਾਜਪਾ ਦਾ ਵਫਦ ਮਿਲਿਆ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਤੇ Ravneet Bittu ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਠੀਕ ਨਹੀਂ ਹੈ। ਪੰਜਾਬ ਦੀ ਸਥਿਤੀ ਦੀ ਰਿਪੋਰਟ ਗ੍ਰਹਿ ਮੰਤਰਾਲੇ ਨੂੰ ਦੇਣ ਦੀ ਬੇਨਤੀ ਕੀਤੀ ਹੈ। ਅੰਮ੍ਰਿਤਪਾਲ ਸਿੰਘ ਤੇ ਵੀ Ravneet Bittu ਬੋਲੇ ਨੇ।
ਤਾਂ ਇਹੀ ਗੱਲ ਸੀ ਵੀ ਪਹਿਲਾਂ ਤਾਂ ਸਭ ਤੋਂ ਇਹੀ ਸੀ ਵੀ ਕਿਉਂਕਿ ਮੰਤਰੀ ਦੀ ਜ਼ਿੰਮੇਵਾਰੀ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਦਿੱਤੀ ਆ, ਕਿਉਂਕਿ ਇੱਕ ਸਟੇਟ ਹੈੱਡ ਹੋਣ ਨਾਤੇ ਗਵਰਨਰ ਸਾਹਿਬ ਨੂੰ ਮਿਲਣਾ, ਉਹਨਾਂ ਤੋਂ ਗਾਈਡੈਂਸ ਲੈਣੀ, ਉਹ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਗਵਰਨਰ ਹੋਣ ਨਾਤੇ ਉਹ ਬਹੁਤ ਲੰਬੇ ਚਿਰ ਤੋਂ ਜਿਹੜਾ ਉਹ ਸਿਆਸਤ ਨਾਲ ਵੀ ਜੁੜੇ ਆ, ਸਮਾਜ ਸੇਵਾ ਨਾਲ ਵੀ ਜੁੜੇ ਆ ਤੇ ਹਮੇਸ਼ਾ ਉਹਨਾਂ ਦੀਆਂ ਬੈਸਟ ਵਿਸ਼ਿਜ਼ ਨੇ ਜਿਹੜੀਆਂ ਉਹ ਮੇਰੇ ਨਾਲ ਰਹੀਆਂ। ਉਹ ਆਸ਼ੀਰਵਾਦ ਵੀ ਜਿਹੜਾ ਏ ਇੱਕ ਵੱਡਿਆਂ ਤੋਂ ਐਜ਼ ਏ ਗਵਰਨਰ ਹੋਣ ਨਾਤੇ ਉਹ ਤਾਂ ਸੂਬੇ ਦੇ ਬਾਰੇ ਕੀ ਹਾਲਾਤ ਨੇ, ਕਿਸ ਤਰੀਕੇ ਦੀਆਂ ਉਹਨਾਂ ਦੇ ਕੋਲ, ਕਿਉਂਕਿ ਬਹੁਤ ਹਰ ਚੀਜ਼ ਦੇ ਇਨਪੁਟਸ ਹੁੰਦੇ ਆ, ਕਿਸ ਤਰੀਕੇ ਨਾਲ ਸਟੇਟ 'ਚ ਅੱਗੇ ਕੀ ਕਰਨ ਵਾਲਾ ਏ, ਉਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ। ਦੇਖੋ, ਸਭ ਤੋਂ ਜ਼ਰੂਰੀ ਤਾਂ ਅੱਜ ਲਾਅ ਐਂਡ ਆਰਡਰ ਆ, ਜਿਹੜਾ ਇਸ ਵੇਲੇ ਬਿਲਕੁਲ ਪੰਜਾਬ ਦਾ ਹਿੱਲਿਆ ਹੋਇਆ ਏ। ਲੁਧਿਆਣੇ 'ਚ ਮੈਂ ਜਿੱਥੋਂ ਆਪ ਆਉਣਾ ਏ, ਉਹਦੇ ਵਿੱਚ ਤੁਸੀਂ ਹਾਲਾਤ ਦੇਖਿਆ ਵੀ ਕੀ ਬਣੇ ਆ। ਕੱਲ੍ਹ ਹੀ ਗੁਰਦਾਸਪੁਰ 'ਚ ਦੇਖੋ ਤੁਸੀਂ ਕਿਸ ਤਰੀਕੇ ਨਾਲ ਦੁਬਾਰਾ ਉਹ ਸੀਨ ਯਾਦ ਆ ਗਿਆ ਵੀ ਇੰਨੀਆਂ ਗੋਲੀਆਂ ਨਾਲ ਵਿੰਨਿਆ ਹੋਇਆ, ਇੰਨਾ ਅਸਲਾ, ਕਿੱਥੋਂ ਇੰਨੀਆਂ ਗੋਲੀਆਂ ਚੱਲ ਰਹੀਆਂ। ਉਦੋਂ ਬਾਅਦ ਤੁਸੀਂ ਹੋਰ ਇੱਕ ਇੰਸੀਡੈਂਸ ਦੇਖ ਰਹੇ ਆ ਕਿਸ ਤਰੀਕੇ ਨਾਲ ਕੁੱਟਮਾਰ ਹੋ ਰਹੀ ਆ। ਤੇ ਇਹ ਤਮਾਸ਼ਾ ਹੋ ਕੀ ਰਿਹਾ ਏ? ਇਹ ਕਿਉਂ ਬਿਲਕੁਲ ਮਸ਼ੀਨਰੀ ਆ ਜਿਹੜੀ ਸਰਕਾਰ ਦੀ ਉਹ ਫੇਲ ਹੋ ਗਈ? ਕਿਤੇ ਨਾ ਕਿਤੇ ਜਿਹੜਾ ਕੰਟਰੋਲ ਆ ਗਵਰਨਮੈਂਟ ਦਾ ਉਹ ਕਿਤੇ ਨਾ ਕਿਤੇ ਹਿੱਲ ਚੁੱਕਿਆ ਏ, ਉਹ ਦਿਖ ਨਹੀਂ ਰਿਹਾ ਥੱਲੇ। ਕੋਈ ਕਮਾਂਡ ਜਿਹੜੀ ਹੁੰਦੀ ਆ, ਉਹ ਕਮਾਂਡ ਜਿਹੜੀ ਆ ਉਹ ਸਰਕਾਰ ਦੀ ਦਿਖ ਨਹੀਂ ਰਹੀ। ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਸਾਡੇ ਕੋਲ ਕੋਈ ਸਾਡੇ ਕੁਛ ਨਹੀਂ ਪੱਲੇ, ਸਾਡੇ ਕੰਟਰੋਲ 'ਚ। ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਤਾ ਲੱਗਦਾ ਏ ਹਾਉ ਭਾਵ ਤੋਂ ਵੀ ਸਾਰਾ ਕੁਛ ਆ ਜਿਹੜਾ ਉਹ ਦਿੱਲੀ ਚਲਾ ਗਿਆ। ਜਿਹੜਾ ਦਿੱਲੀ ਵਾਲੇ ਨੇ ਜਿਨ੍ਹਾਂ ਕੋਲ ਚਾਬੀ ਆ, ਕੰਟਰੋਲ ਆ, ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ, ਤੇ ਫਿਰ ਕੰਮ ਚੱਲੂ ਕਿੱਥੋਂ? ਇਸ ਕਰਕੇ ਇਹ ਪੰਜਾਬ ਦਾ ਤਾਣਾ ਬਾਣਾ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਵਿਗੜ ਚੁੱਕਿਆ ਏ। ਤੇ ਕਹੀਂ ਨਾ ਕਹੀਂ ਜੋ अमृतपाल लोगों ने एमपी चुना है और एमपी की वक्त जब इलेक्शन से पहले भी आप ओथ लेते हैं देश के लिए, अपने संविधान के लिए, वो भी ली और उसके बाद वो 5 तारीख को अमृतपाल शपथ लेके गए हैं अपने संविधान और कॉन्स्टिट्यूशन की। वही बात उनकी माताजी ने कही है भाई उन्होंने अब जो कॉन्स्टिट्यूशन संविधान की ओथ ली है तो वो अपने देश का और पंजाब का ही भला करेंगे, उससे किसी खालिस्तान का भला थोड़ी उन्होंने करना है या खालिस्तान की थोड़ी बात करनी है। तो यही बात कही है। इसमें कई शक्तियां हैं जो पीछे से मेरी ख्याल से फैमिली के ऊपर भी और जो भी हैंडल कर रहे हैं ये उनके ऊपर भी कहीं ना कहीं प्रेशर है, वो दिखा।